ਅੱਜ ਇੱਕ ਖਬਰ ਪੜ੍ਹੀ, frishtey sceame ਦੇ ਤਹਿਤ ਇੱਕ ਹਸਪਤਾਲਾਂ ਦੀ ਸੂਚੀ ਬਣਾਈ ਗਈ ਹੈ, ਜਿੱਥੇ ਕਿ ਜਿਹੜਾ ਦੁਰਘਟਨਾ ਦੇ ਵਿੱਚ ਜ਼ਖਮੀ ਹੁੰਦੇ ਨੇ ਉਹਨਾਂ ਦਾ ਫ੍ਰੀ ਇਲਾਜ ਕੀਤਾ ਜਾਵੇਗਾ ਤੇ ਜੋ ਵੀ ਫਰਿਸ਼ਤਾ ਬਣ ਕੇ, ਮਤਲਬ ਜਿਹੜਾ ਵੀ ਇਨਸਾਨ ਉਹਨਾਂ ਨੂੰ ਹਸਪੀਟਲ ਪਹੁੰਚਾਏਗਾ, ਉਸ ਨੂੰ 2000 ਰੁਪਇਆ ਇਨਾਮ ਵਜੋਂ ਦਿੱਤਾ ਜਾਵੇਗਾ। ਇਹ ਪੂਰੀ ਖਬਰ ਕੀ ਹੈ?
ਦੇਖੋ ਸਰਬਜੀਤ, ਸਭ ਤੋਂ ਪਹਿਲਾਂ ਸ਼ਬਦ ਫਰਿਸ਼ਤਾ, ਫਰਿਸ਼ਤੇ ਦੀ ਗੱਲ ਕਰੀਏ, ਕਹਿੰਦੇ ਕਿ ਊਂ ਤਾਂ ਜਹਾਨ ਤੇ 700 800 ਕਰੋੜ ਲੋਕ ਰਹਿੰਦੇ ਨੇ, ਲੇਕਿਨ ਜਿਹੜੇ ਮੋਇਆਂ ਵਿੱਚ ਜਾਨ ਪਾਉਣ ਲਈ ਮਦਦ ਕਰਨ, ਉਹਨਾਂ ਨੂੰ ਫਰਿਸ਼ਤੇ ਕਹਿੰਦੇ ਨੇ, ਉਹਨਾਂ ਨੂੰ ਰੱਬ ਦੇ ਦੂਤ ਕਹਿੰਦੇ ਨੇ। ਫਰਿਸ਼ਤਾ ਮਤਲਬ ਜੈਂਟਲ, ਕਾਈਂਡ ਐਂਜਲ, ਮਤਲਬ ਜਿਹੜੇ ਰੱਬ ਦੇ ਮੈਸੇਂਜਰ ਬਣ ਕੇ ਕਿਸੇ ਦੀ ਮਦਦ ਕਰਨ, ਉਹਨਾਂ ਨੂੰ ਫਰਿਸ਼ਤੇ ਕਹਿੰਦੇ ਆ। ਔਰ ਫਰਿਸ਼ਤਿਆਂ ਦਾ ਸਾਡੇ ਦਿਲ 'ਚ ਬਹੁਤ ਸਨਮਾਨ ਹੁੰਦਾ, ਸਤਿਕਾਰ ਹੁੰਦਾ। ਸਰਕਾਰ ਦਾ ਬਹੁਤ ਅੱਛਾ ਉਪਰਾਲਾ ਹੈ, ਕਿਉਂਕਿ ਹੁੰਦਾ ਕੀ ਹੈ, ਬਹੁਤੀ ਵਾਰ ਰੋਡ ਸਾਈਡ ਤੇ ਆਪਾਂ ਦੇਖਦੇ ਆ ਬੰਦੇ ਡਰ ਜਾਂਦੇ ਕਿ ਯਾਰ ਮੈਂ ਅਗਰ accident ਦੀ ਇਨਫੋਰਮੇਸ਼ਨ ਵੀ ਦਊਂਗਾ ਕਿਤੇ ਮੇਰੇ ਤੇ ਕੇਸ ਨਾ ਪੈ ਜਾਵੇ, ਲੋਕ ਡਰ ਜਾਂਦੇ ਆ। ਤੇ ਮਨ ਚੋਂ ਡਰ ਕੱਢਣ ਦੀ ਵੀ ਕੋਸ਼ਿਸ਼ ਹੈ ਔਰ ਸਨਮਾਨ ਵੀ ਹੈ। ਵੈਸੇ ਸਨਮਾਨ ਦੀ ਕੋਈ ਕੀਮਤ ਨਹੀਂ ਹੁੰਦੀ, ਪਰ ਇਹ ਸਤਿਕਾਰ ਵਜੋਂ ਜਦੋਂ ਤੁਸੀਂ ਕਿਸੇ ਦਾ ਸਨਮਾਨ ਕਰਦੇ ਆ, ਧੰਨਵਾਦ ਕਰਦੇ ਆ, ਮੰਨ ਲਓ ਕਿਸੇ ਨੇ ਐਮਰਜੈਂਸੀ ਸਿਚੁਏਸ਼ਨ 'ਚ ਮਦਦ ਕੀਤੀ ਹੈ, ਦਿਲੋਂ ਧੰਨਵਾਦ ਕਰੋ, ਉਹ ਸਭ ਤੋਂ ਵੱਡਾ ਸਨਮਾਨ ਹੈ। ਲੇਕਿਨ ਸਰਕਾਰ ਜਿਹੜੀ ਇਹ ਯੋਜਨਾ ਲੈ ਕੇ ਆਈ ਹੈ, ਉਸ ਦੇ ਤਹਿਤ ਜੇਕਰ ਰੋਡ ਸਾਈਡ ਤੇ ਕੋਈ accident ਹੁੰਦਾ, ਕੋਈ ਕਿਸੇ ਦੀ ਮਦਦ ਕਰਦਾ, ਉਹਨੂੰ ਹਸਪਤਾਲ ਤੱਕ ਪਹੁੰਚਾਉਂਦਾ ਹੈ ਆਪਣੇ ਵਹੀਕਲ ਤੇ, ਤਾਂ ਉਹਨੂੰ 2000 ਰੁਪਏ ਨਾਲ ਨਵਾਜਿਆ ਜਾਵੇਗਾ, ਸਨਮਾਨ ਕੀਤਾ ਜਾਵੇਗਾ, ਉਹਦਾ ਰਿਗਾਰਡ ਕੀਤਾ ਜਾਵੇਗਾ। ਤਾਂ ਇਹ ਯੋਜਨਾ ਜਿਹੜੀ frishtey sceame ਹੈ, ਪਰ ਇਹਦੇ ਅੰਡਰ ਇਹ ਵੀ ਕੋਸ਼ਿਸ਼ ਕੀਤੀ ਜਾਵੇਗੀ ਕਿ ਜਦੋਂ ਕ੍ਰਿਟੀਕਲ ਸਿਚੁਏਸ਼ਨ ਹੁੰਦੀ ਹੈ, ਐਵਰੀ ਸੈਕਿੰਡਸ ਕਾਊਂਟ, ਮਤਲਬ ਬੰਦੇ ਦੀ ਜਾਨ ਬਚਾਉਣੀ ਹੈ ਜਿਹੜਾ ਪੀੜਤ ਹੈ, ਤਾਂ ਉਹਦੇ ਤਹਿਤ ਉਹਦੀ ਜਾਨ ਬਚਾਉਣ ਲਈ ਵੀ ਇਹਨੂੰ ਕਈ ਕੈਟਾਗਰੀਜ਼ 'ਚ ਡਿਵਾਈਡ ਕੀਤਾ ਗਿਆ, ਉਹਦੇ ਤੇ ਵੀ ਆਪਾਂ ਗੱਲ ਕਰਾਂਗੇ।
frishtey sceame ਕਦੋਂ ਲਾਗੂ ਹੋਈ ਤੇ ਇਹ ਹੁਣ ਤੱਕ ਕਿੰਨੇ ਕੇਸ ਸਾਹਮਣੇ ਆਏ ਆ ਤੇ frishtey sceame ਦੇ ਤਹਿਤ ਕਿੰਨੇ ਲੋਕਾਂ ਨੇ ਜਿਹੜਾ 2000 ਰੁਪਇਆ ਇਨਾਮ ਵਜੋਂ ਮਿਲਿਆ ਹੈ?
ਦੇਖੋ, ਜਿੰਨੇ ਕੁ ਸਾਡੇ ਕੋਲ ਜਾਣਕਾਰੀ ਹੈ, ਗੂਗਲ ਤੇ ਵੀ ਜਿਹੜੀ ਜਾਣਕਾਰੀ ਸਾਂਝੀ ਕੀਤੀ ਗਈ ਹੈ ਔਰ ਦੈਨਿਕ ਭਾਸਕਰ ਦੀ ਰਿਪੋਰਟ ਵੀ, ਉਹਦੇ ਆਧਾਰ ਤੇ ਗੱਲ ਕਰੀਏ ਤਾਂ ਇਹ ਜਿਹੜੀ ਫੈਬਰੀ ਮੰਥ ਵਿੱਚ ਯੋਜਨਾ ਸ਼ੁਰੂ ਕਰ ਦਿੱਤੀ ਗਈ ਸੀ ਸਰਕਾਰ ਵੱਲੋਂ। ਹਾਲੇ ਤੱਕ 70 ਕੇਸ ਆਇਆ, ਬਟ ਹਾਲੇ ਤੱਕ ਕੋਈ ਵੀ ਪ੍ਰਾਈਵੇਟ ਬੰਦਾ ਜਿਹੜਾ ਆ ਉਹਦਾ ਨਾਮ ਸਾਹਮਣੇ ਨਹੀਂ ਆਇਆ ਜਿਹਨੇ ਕਿ 2000 ਰੁਪਏ ਦਾ ਜਿਹਨੂੰ ਫਰਿਸ਼ਤੇ ਦਾ ਨਾਮ ਦਿੱਤਾ ਗਿਆ ਹੋਵੇ। ਔਰ ਉਹਦੇ ਪਿੱਛੇ ਹੋਰ ਵੀ ਕਈ ਚੀਜ਼ਾਂ ਹੋ ਸਕਦੀਆਂ, ਕਿਉਂਕਿ ਜਦੋਂ ਕਈ ਵੇਲੇ ਸੜਕ ਤੋਂ ਬੰਦੇ ਲੰਘਦੇ ਆ, ਉਹ 108 ਤੇ ਕਾਲ ਕਰ ਦਿੰਦੇ ਆ, ਆਪਣੀ ਡਿਊਟੀ ਸਮਝਦੇ 112 ਤੇ ਕਾਲ ਕਰ ਦਿੰਦੇ ਆ, ਤਾਂ ਹੋ ਸਕਦਾ ਇਸ ਕਰਕੇ ਕਿਸੇ ਦਾ ਨਾਮ ਸਾਹਮਣੇ ਨਾ ਆਇਆ ਹੋਵੇ, ਕਿਸ ਨੇ 2000 ਰੁਪਏ ਦਾ ਜਿਹੜਾ ਇਨਾਮ ਉਹਨੂੰ ਨਾ ਦਿੱਤਾ ਗਿਆ ਹੋਵੇ, ਸਨਮਾਨ ਨਾ ਦਿੱਤਾ ਗਿਆ ਹੋਵੇ। ਲੇਕਿਨ 70 ਕੇਸ ਜਿਹੜੇ ਆ ਉਹ ਜ਼ਰੂਰ ਇਸ ਸਕੀਮ ਦੇ ਅੰਡਰ ਆਏ ਆ।
ਅਗਰ Nawanshahr ਵਿੱਚ ਇੱਦਾਂ ਦਾ ਕੋਈ ਹਾਦਸਾ ਵਾਪਰ ਜਾਂਦਾ ਹੈ ਤਾਂ ਲੋਕ ਇਸ ਸਕੀਮ ਦਾ ਕਿਵੇਂ ਫਾਇਦਾ ਲੈ ਸਕਦੇ ਹਨ ਤੇ ਇਸ ਸੂਚੀ ਵਿੱਚ ਕਿਹੜੇ-ਕਿਹੜੇ ਹਸਪੀਟਲ ਆਉਂਦੇ ਹਨ?
ਦੇਖੋ, ਜੇ ਪੂਰੇ ਪੰਜਾਬ ਦੀ ਗੱਲ ਕਰੀਏ ਪਹਿਲਾਂ ਤਾਂ 493 ਹਸਪਤਾਲ ਜਿਹੜੇ ਸੂਚੀ ਚ ਆਉਂਦੇ ਨੇ। Nawanshahr ਵਿੱਚ 15 ਹਸਪਤਾਲ ਆਉਂਦੇ ਆ, 6 ਸਰਕਾਰੀ ਨੇ ਡਿਵੀਜ਼ਨ ਸਬ ਡਿਵੀਜ਼ਨ ਪਾ ਕੇ ਔਰ 9 ਪ੍ਰਾਈਵੇਟ ਨੇ। ਅਸੀਂ ਉਹਨਾਂ ਦੇ ਨਾਮ ਨਹੀਂ ਲੈ ਰਹੇ ਤਾਂ ਜੋ ਕੱਲ੍ਹ ਨੂੰ ਕੋਈ ਕਨਫਿਊਜ਼ਨ ਨਾ ਰਹਿ ਜਾਵੇ। ਉਹਦੇ ਪਿੱਛੇ ਵੀ ਕਾਰਨ, ਜਿਵੇਂ ਪਹਿਲਾਂ ਕਿਹਾ ਕਿ ਤਿੰਨ ਕੈਟਾਗਰੀਜ਼ 'ਚ ਆਪਾਂ ਸਮਝ ਲੈਂਦੇ ਆ। ਮੰਨ ਲਓ ਕੋਈ ਰੋਡ ਸਾਈਡ ਤੇ accident ਹੋ ਜਾਂਦਾ, ਕਿਸੇ ਦੇ ਝਰੀਟਾਂ ਲੱਗਦੀਆਂ। ਦੇਖੋ, ਸਭ ਤੋਂ ਪਹਿਲਾਂ ਤਾਂ ਸਾਡੀ ਕੋਸ਼ਿਸ਼ ਕੀ ਰਹਿੰਦੀ ਹੈ ਕਿ ਅਗਰ ਅਸੀਂ ਨਹੀਂ ਵੀ ਪਹੁੰਚਾ ਸਕਦੇ, ਕਿਤੇ ਦੂਰ ਜਾ ਰਹੇ ਹਾਂ, ਮੰਨ ਲਓ Nawanshahr ਤੋਂ ਚੰਡੀਗੜ੍ਹ ਵੱਲ ਨੂੰ ਜਾ ਰਹੇ ਹਾਂ, ਰਸਤੇ ਵਿੱਚ ਬਲਾਚੌਰ ਤੋਂ ਥੋੜਾ ਅੱਗੇ ਰੱਬ ਨਾ ਕਰੇ ਰੋਪੜ ਕੋਲ ਕੋਈ ਹਾਦਸਾ ਹੁੰਦਾ, ਅਸੀਂ 108 ਤੇ 112 ਤੇ ਕਾਲ ਕਰ ਦਈਏ। ਅਮੂਮਨ 112 ਤੇ ਅਸੀਂ ਜਦੋਂ ਕਾਲ ਕਰਦੇ ਹਾਂ, ਅੱਜ ਕੱਲ੍ਹ ਅਸੀਂ ਦੇਖ ਪਾ ਰਹੇ ਹਾਂ ਕਿ ਸੜਕ ਸੁਰੱਖਿਆ ਫੋਰਸ ਬਹੁਤ ਜਲਦੀ ਪਹੁੰਚਦੀ ਹੈ, ਤੁਰੰਤ ਪਹੁੰਚਦੀ ਹੈ। 108 ਤੇ ਲੋਕਾਂ ਦੇ ਮਨ 'ਚ ਕਮੀਆਂ ਪੇਸ਼ੀਆਂ ਡਰ ਹੈਗੇ ਆ ਕਿ ਐਂਬੂਲੈਂਸ ਨਹੀਂ ਆਉਂਦੀ। ਆਪਾਂ ਬੜੀ ਵਾਰ ਕੇਸ ਆਪਾਂ ਵੀ ਜਿਹੜੇ ਟੇਕ ਅਪ ਕੀਤੇ ਆ ਕਿ ਹਾਦਸਾ ਹੋ ਗਿਆ ਸੀ, ਐਂਬੂਲੈਂਸ ਨਹੀਂ ਪਹੁੰਚੀ, ਪਰ 112 ਤੇ ਕਾਲ ਕਰੇ ਤੋਂ ਬਾਅਦ ਸੜਕ ਸੁਰੱਖਿਆ ਫੋਰਸ ਤੁਰੰਤ ਐਕਸ਼ਨ ਲੈਂਦੀ ਹੈ, ਪਹੁੰਚਦੀ ਹੈ। ਤੁਸੀਂ ਕਾਲ ਕਰਦੇ ਹੋ ਤਾਂ ਜਿਹੜੀ EMT, emergency medical technician ਦੀ ਟੀਮ ਹੈ ਔਰ ਇੱਕ ਕੋਆਰਡੀਨੇਟ ਪ੍ਰੋਸੈਸ ਆ, ਤਾਲਮੇਲ ਬਣਾਇਆ ਜਾਂਦਾ ਸਟੇਟ ਦੇ ਨਾਲ ਕਿ ਮੌਕੇ ਤੇ ਕਿਹੜੇ ਹਸਪੀਟਲ ਨੀਅਰੈਸਟ ਆ। 15 ਹਸਪੀਟਲ ਤਾਂ ਹੈਗੇ ਆ, ਮੰਨ ਲਓ ਬਲਾਚੌਰ 'ਚ ਹਾਦਸਾ ਹੋ ਜਾਂਦਾ, ਪਰ ਰੋਪੜ ਨੂੰ ਵੀ ਛੱਡ ਦਈਏ ਜੇ ਜ਼ਿਲ੍ਹੇ ਦੀ ਗੱਲ ਕਰ, ਜਿਵੇਂ ਤੁਹਾਡਾ ਸਵਾਲ ਜ਼ਿਲ੍ਹੇ ਦਾ ਸੀਗਾ, ਤਾਂ 15 ਹਸਪੀਟਲ ਨੇ ਨੇੜੇ ਕਿਹੜੇ, ਨੀਅਰੈਸਟ ਹਸਪੀਟਲ ਕਿਹੜੇ ਆ, ਕਿਹੜੇ ਫਲੈਸ਼ ਕਰ ਰਿਹਾ, ਔਰ ਜਿਹੜਾ ਇਸ ਸਮੇਂ ਪੀੜਤ ਹੈ, ਜਿਹੜਾ accident ਦੇ ਨਾਲ ਪੀੜਤ ਹੋ ਗਿਆ, ਜਿਹਦੇ ਸੱਟ ਚੋਟ ਵੱਜ ਗਈ ਹੈ, ਕਿ ਉਹਨੂੰ ਪ੍ਰਾਇਮਰੀ ਇਲਾਜ ਦੀ ਜ਼ਰੂਰਤ ਹੈ, ਸੈਕੰਡਰੀ ਕਿ ਟਰਸ਼ਰੀ ਦੀ। ਹੁਣ ਪ੍ਰਾਇਮਰੀ 'ਚ ਮੰਨ ਲਓ ਕਿ ਟੱਚ ਨੂੰ ਟਾਈਆਂ, ਮਤਲਬ ਉਹਦੇ ਨਾਲ ਫਸਟ ਏਡ ਨਾਲ ਕੰਮ ਸਰ ਸਕਦਾ ਹੈ, ਜਾਂ ਉਹਨੂੰ ਸੈਕੰਡਰੀ ਇਲਾਜ ਦੀ ਜ਼ਰੂਰਤ ਹੈ, ਮਤਲਬ ਸਪੈਸ਼ਲਿਸਟ ਡਾਕਟਰ ਕੋਲ ਹੀ ਜਾਣਾ ਪੈਣਾ। ਪਰ ਕਈ ਵੇਲੇ ਇਦਾਂ ਹੁੰਦਾ ਕਿ ਨੀਅਰੈਸਟ ਹਸਪੀਟਲ ਪ੍ਰਾਇਮਰੀ ਵਾਲਾ ਦਿਖਾਇਆ ਜਾ ਰਿਹਾ, ਤਾਂ ਉਹਨੂੰ ਉੱਥੇ ਪਹਿਲਾਂ ਲੈ ਕੇ ਜਾਓ, ਉਹਦਾ ਫਸਟ ਏਡ ਹੋ ਜਾਊਗਾ, ਉਸ ਤੋਂ ਬਾਅਦ ਉਹ ਡਾਕਟਰ ਰੈਫਰ ਕਰ ਦੇਣਗੇ। ਲੇਕਿਨ ਟਰਸ਼ਰੀ ਹਸਪੀਟਲ ਵੀ ਬਹੁਤ ਜ਼ਰੂਰੀ ਹੈ, ਟਰਸ਼ਰੀ ਜਿਹੜੀ ਮੈਡੀਕਲ ਫੈਸਿਲਿਟੀ ਹੈ ਉਹ ਵੀ ਬਹੁਤ ਜ਼ਰੂਰੀ ਹੈ। ਹੁਣ ਉਹਦੇ ਵਿੱਚ ਕੀ ਹੈ, ਮੰਨ ਲਓ ਕਿਸ ਨੂੰ ਹੈਡ ਇੰਜਰੀ ਆ, ਕਿਸੇ ਨੂੰ ਨੈਕ ਇੰਜਰੀ ਆ, ਮੈਂ ਜਿਵੇਂ ਪਹਿਲਾਂ ਕਿਹਾ ਕਿ ਐਮਰਜੈਂਸੀ ਸਿਚੁਏਸ਼ਨ ਵਿੱਚ ਕਿਉਂਕਿ ਇਮੀਡੀਏਟ ਐਕਸ਼ਨ ਇਹਦੇ ਵਿੱਚ ਲੈਣਾ ਪੈਣਾ, ਇਮੀਡੀਏਟ ਅਸਿਸਟੈਂਸ ਦੇਣੀ ਪੈਣੀ ਹੈ, ਕਿਉਂਕਿ ਜੇ ਕਿਸੇ ਦੀ ਮੰਨ ਲਓ ਕੰਡੀਸ਼ਨ ਕ੍ਰਿਟੀਕਲ ਹੈ, ਐਵਰੀ ਸੈਕਿੰਡਸ ਕਾਊਂਟ, ਔਰ ਬੰਦੇ ਦੀ ਜਾਨ ਬਚਾਉਣਾ ਜਿਹੜੀ ਸਭ ਤੋਂ ਪਹਿਲੀ ਪ੍ਰਾਇਓਰਟੀ ਆ। ਇਸ ਲਈ ਜਿਹੜੀ ਪੂਰੀ ਟੀਮਸ ਆ ਉਹ ਕੰਮ ਕਰਦੀਆਂ ਤਾਂ ਜੋ ਬੰਦੇ ਦੀ ਜਾਨ ਬਚਾਈ ਜਾ ਸਕੇ, ਉਹਨੂੰ ਜਿਹੜਾ ਨੀਅਰੈਸਟ ਹਸਪੀਟਲ ਉੱਥੇ ਲਿਜਾਇਆ ਜਾ ਸਕੇ। ਫਿਰ ਉਸ ਤੋਂ ਬਾਅਦ ਜਿਹੜੇ ਡਾਕਟਰ ਆ ਉਹ ਦੇਖਦੇ ਆ, ਔਰ ਟਰਸ਼ਰੀ ਵਿੱਚ ਕਿਸੇ ਦੀ ਹੈਡ ਇੰਜਰੀ, ਕਿਸੇ ਦੀ ਨੈਕ ਇੰਜਰੀ, ਕਿਉਂਕਿ ਬ੍ਰੇਨ ਦੀ ਇੰਜਰੀ ਉਹਦਾ ਇਲਾਜ ਛੇਤੀ ਹੋਣਾ ਬਹੁਤ ਜ਼ਰੂਰੀ। ਕਿਹਾ ਵੀ ਜਾਂਦਾ ਕਿ ਮੰਨ ਲਓ ਜਦੋਂ accident ਹੋ ਜਾਂਦਾ, ਪਹਿਲਾਂ 1 ਘੰਟਾ ਬਹੁਤ ਕਰੂਸ਼ੀਅਲ ਹੁੰਦਾ। ਹੈਡ ਇੰਜਰੀ ਜਦੋਂ ਹੋ ਜਾਵੇ, ਉਸ ਦੇ ਵੇਲੇ ਜਲਦ ਤੋਂ ਜਲਦ ਇਲਾਜ ਹੋਣਾ ਬਹੁਤ ਜ਼ਰੂਰੀ ਆ।